ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ ਤੇ ਅਸੀਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੁਖਬੀਰ ਸਿੰਘ ਬਾਦਲ ਹੋਰਾਂ ਦੀ। ਕੱਲ ਜਿਸ ਤਰੀਕੇ ਦੇ ਨਾਲ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਉਹਨਾਂ ਦੇ ਉੱਪਰ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਹੁਣ ਇਸ ਮਾਮਲੇ ਦੇ ਉੱਪਰ ਕਹਿੰਦੇ ਰਾਜਨੀਤੀ ਵਾਹਵਾ ਭਖੀ ਹੋਈ ਹੈ।
ਬਿਲਕੁਲ ਜੀ ਬਿਲਕੁਲ, ਇਸ ਮਾਮਲੇ ਦੇ ਉੱਤੇ ਹੁਣ ਰਾਜਨੀਤੀ ਹੈ ਜਿਹੜੀ ਉਹ ਵਾਹਵਾ ਭਖ ਗਈ ਹੈ ਤੇ ਇਹ ਭਖਣੀ ਕੁਦਰਤੀ ਵੀ ਸੀ। ਇਹ ਬੇਵਕੂਫੀ, ਇਹ ਵਾਹਿਯਾਤ ਹਰਕਤ ਜਿਹੜੀ ਕੀਤੀ ਗਈ ਹੈ, ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਨੀ ਬਣਦੀ ਹੈ। ਕਿਉਂਕਿ ਦੇਖੋ, ਮੈਂ ਨਾ ਪਹਿਲਾਂ ਤਾਂ ਕਈ ਬੰਦੇ ਚੱਕਵੇਂ ਜਿਹੇ ਹੁੰਦੇ ਜਿਹੜੇ ਕਹਿਣਗੇ ਸੈਟਿੰਗ ਕੀਤੀ ਆ, ਇਹ ਆਪੇ ਹਮਲਾ ਕਰਵਾਇਆ, ਇਹ ਐਦਾਂ ਹੋਇਆ, ਇਹ ਹਮਦਰਦੀ ਲੈਣ ਲਈ ਕੀਤੀ ਗਈ ਆ। ਪਰ ਇਹ ਸੱਚਾਈ ਨਹੀਂ ਆ। ਇਹ ਲੋਕਾਂ ਦੇ ਦਿਮਾਗ ਦੇ ਉਹ ਘੋੜੇ ਜਿਹੜੇ ਵੈਸੇ ਤਾਂ ਬਿਮਾਰ ਹੋ ਚੁੱਕੇ ਆ, ਪਰ ਭਜਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਉਹਨਾਂ ਘੋੜਿਆਂ ਨੂੰ, ਇਹ ਉਹਦੇ ਸਿੱਟੇ ਦੇ ਤੌਰ ਦੇ ਉੱਤੇ ਆ। ਅਸਲ ਦੇ ਵਿੱਚ ਨਰਾਇਣ ਸਿੰਘ ਚੌੜਾ ਹੈ ਕੌਣ, ਜਿਹਦੇ ਵੱਲੋਂ ਕਿ ਇਹ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਹਦੇ ਵੱਲੋਂ ਸੁਖਬੀਰ ਬਾਦਲ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ? ਇਹ ਅਸਲ ਦੇ ਵਿੱਚ ਜਿਹੜਾ ਬਜ਼ੁਰਗ ਬੰਦਾ, ਇਹ ਇਕਹੱਤਰ ਸਾਲ ਦੀ ਉਮਰ ਆ ਤੇ ਇਹ ਹੈਗਾ ਜੀ ਸਾਬਕਾ ਖਾੜਕੂ ਆਗੂ, ਅਕਾਲ ਫੈਡਰੇਸ਼ਨ ਨਾਮੀ ਜਥੇਬੰਦੀ ਦਾ ਮੁਖੀ ਆ। ਇਹਨੇ ਐਮ ਏ ਹਿਸਟਰੀ ਕੀਤੀ ਆ ਤੇ ਦੋਵੇਂ ਪੁੱਤ ਇਹਦੇ ਵਕੀਲ ਆ ਤੇ ਭਰਾ ਇਹਦਾ ਕਾਂਗਰਸ ਨਾਲ ਜੁੜਿਆ। ਬਹੁਤ ਸਾਰੀਆਂ ਘਟਨਾਵਾਂ ਦੇ ਵਿੱਚ ਇਹ ਜ਼ਿੰਮੇਵਾਰ ਰਿਹਾ ਹੁਣ ਤੱਕ। ਇਹਨੂੰ ਬੜੀ ਵਾਰ ਜੇਲ੍ਹ ਹੋਈ ਆ, ਇਹਦੇ ਉੱਤੇ ਦਰਜਨਾਂ ਦੀ ਗਿਣਤੀ ਦੇ ਵਿੱਚ ਪਰਚੇ ਹੋਏ ਆ, ਯੂਆਪਾ ਦਾ ਕੇਸ ਵੀ ਇਹਦੇ ਉੱਤੇ ਚੱਲਦਾ ਰਿਹਾ, ਜ਼ਮਾਨਤ ਦੇ ਉੱਤੇ ਵੀ ਆਇਆ ਹੋਇਆ, ਤੇ ਪਰ ਇਹਦੀ ਜਿਹੜੀ ਸੋਚ ਆ, ਇਹਦੀ ਮੱਤ ਇਹ ਉਹੋ ਦੀ ਉਹੋ ਆ। ਕਮਾਲ ਦੀ ਗੱਲ ਇਹ ਹੈ ਕਿ ਵੀਹ ਸੌ ਤੇ ਤੇਰਾਂ ਦੇ ਵਿੱਚ ਇਹਨੇ ਇੱਕ ਅਖਬਾਰ ਦੇ ਵਿੱਚ ਇੰਟਰਵਿਊ ਦਿੱਤੀ, ਜਿਹਦੇ ਵਿੱਚ ਇਹਨੇ ਇਹ ਗੱਲ ਕਹੀ ਕਿ ਬਾਦਲ ਪਰਿਵਾਰ ਮੇਰੀ ਹਿੱਟ ਲਿਸਟ ਦੇ ਉੱਤੇ ਆ। ਵੀਹ ਸੌ ਤੇਰਾਂ ਦੇ ਵਿੱਚ ਹਿੱਟ ਲਿਸਟ ਦੇ ਉੱਤੇ ਆ, ਜਦ ਕਿ ਵੀਹ ਸੌ ਦੋ ਹਜ਼ਾਰ ਸੱਤ ਤੋਂ ਲੈ ਕੇ ਵੀਹ ਸੌ ਸਤਾਰਾਂ ਤੱਕ ਤੇ ਸਰਕਾਰ ਰਹੀ ਹੈ ਬਾਦਲ ਸਰਕਾਰ। ਵੀਹ ਸੌ ਪੰਦਰਾਂ ਦੇ ਵਿੱਚ ਬੇਅਦਬੀ ਦੀਆਂ ਘਟਨਾਵਾਂ ਵਾਪਰੀਆਂ। ਮਤਲਬ ਜੇ ਆਪਾਂ ਇਹ ਵੀ ਗੱਲ ਕਹੀਏ ਕਿ ਉਦੋਂ ਦਾ ਰੋਸ ਆ, ਤੇ ਵੀਹ ਸੌ ਪੰਦਰਾਂ ਤੋਂ ਬਾਅਦ ਵਾਲੀ ਕਿਸੇ ਇੰਟਰਵਿਊ ਦੇ ਵਿੱਚ ਜੇ ਗੱਲ ਕਹੀਏ ਤਾਂ ਆਪਾਂ ਕਹਿੰਦੇ ਰੋਸ ਜਾਗ ਗਿਆ, ਪਰ ਇਹਨੇ ਵੀਹ ਸੌ ਤੇਰਾਂ ਦੇ ਵਿੱਚ ਇਹ ਗੱਲ ਕਹੀ ਆ। ਮਤਲਬ ਇਹ ਹੈ ਕਿ ਇੱਕ ਵਿਸ਼ੇਸ਼ ਸੋਚ ਦੇ ਤਹਿਤ ਇਹ ਕੁਛ ਕੀਤਾ ਗਿਆ ਜਾਂ ਇਹਦੀ ਸੋਚ ਇਦਾਂ ਦੀ ਹੋਊਗੀ। ਉਸ ਤੋਂ ਅਗਲੀ ਗੱਲ ਇਹ ਵੀ ਤੁਸੀਂ ਦੇਖੋ ਵੀ ਜਦੋਂ ਜਥੇਦਾਰ ਸਾਹਿਬਾਨ ਦੇ ਵੱਲੋਂ ਸਜ਼ਾ ਸੁਣਾਈ ਗਈ ਆ, ਉਸ ਤੋਂ ਬਾਅਦ ਬੰਦਾ ਜਿਹੜਾ ਉਹ ਜਥੇਦਾਰ ਸਾਹਿਬਾਨ ਦੇ ਹੁਕਮ ਦੇ ਮੁਤਾਬਕ ਸਜ਼ਾ ਦਾ ਭੁਗਤਾਨ ਕਰ ਰਿਹਾ। ਪਰ ਆਪਾਂ ਨੂੰ ਇਹ ਵੀ ਗੱਲ ਪਸੰਦ ਨਹੀਂ। ਆਪਾਂ ਇਹ ਗੱਲ ਕਹਿੰਦੇ ਕਿ ਭਾਈ ਮੈਂ ਗੋਲੀ ਮਾਰਨ ਚੱਲਿਆ, ਬਰਛਾ ਫੜ ਕੇ ਸੁਖਬੀਰ ਬਾਦਲ ਬੈਠਾ, ਨੀਲੇ ਰੰਗ ਦਾ ਚੋਲਾ ਪਾ ਕੇ ਵੀਲ ਚੇਅਰ ਦੇ ਉੱਤੇ ਬੈਠਾ, ਤੁਸੀਂ ਉਹਦੇ ਗੋਲੀ ਮਾਰਨ ਆਏ ਹੋ। ਇਹ ਤਾਂ ਚਲੋ ਚੰਗੀ ਗੱਲ ਆ ਵੀ ਮੁਸਤੈਦੀ ਵਰਤੀ ਗਈ ਹੈ, ਚੌਕਸੀ ਵਰਤੀ ਗਈ ਆ। ਇਸ ਬੰਦੇ ਨੂੰ, ਨਰਾਇਣ ਸਿੰਘ ਚੌੜਾ ਨੂੰ ਮੌਕੇ ਦੇ ਉੱਤੇ ਰੋਕ ਲਿਆ ਗਿਆ। ਨੌਂ ਐਮ ਐਮ ਦੇ ਪਿਸਤੌਲ ਦੇ ਨਾਲ ਇਹਨੇ ਗੋਲੀ ਚਲਾਈ ਆ।
ਇਹ ਜਿਹੜੇ ਪਿਸਤੌਲ ਆ ਇਹ ਆਮ ਲੋਕਾਂ ਦੇ ਕੋਲੇ ਘਰਾਂ ਦੇ ਵਿੱਚ ਘੱਟ ਹੁੰਦੇ ਆ, ਤੇ ਇਸ ਬੰਦੇ ਦਾ ਪਿਛੋਕੜ ਕਹਿੰਦੇ ਗੁਆਂਢੀ ਦੇਸ਼ ਦੇ ਵਿੱਚ ਪਾਕਿਸਤਾਨ 'ਚ ਜਾਣਾ ਆਉਣਾ ਇਹਦਾ ਆਮ ਲੱਗਾ ਰਿਹਾ, ਉਥੋਂ ਦੇ ਲੋਕਾਂ ਦੇ ਸੰਪਰਕ ਦੇ ਵਿੱਚ ਆ, ਜਿਵੇਂ ਕਿ ਹੁਣ ਖਬਰਾਂ ਆਈਆਂ। ਪਰ ਗੱਲ ਇਹ ਵੀ ਜੇਕਰ ਇੱਥੇ ਮੰਨ ਲਓ ਮੁਸਤੈਦੀ ਨਾ ਵਰਤੀ ਜਾਂਦੀ, ਉਦਾਹਰਨ ਦੇ ਤੌਰ ਤੇ ਚਲੋ ਮੈਂ ਕਹਿਣਾ ਵੀ ਕਦੇ ਵੀ ਆਹ ਕੁਝ ਵਾਪਰੇ ਨਾ, ਇੱਥੇ ਇਹਦੀ ਥਾਂ ਦੇ ਉੱਤੇ ਸੁਖਬੀਰ ਸਿੰਘ ਬਾਦਲ ਦੀ ਥਾਂ ਤੇ ਮਜੀਠੀਆ ਹੋਰੀ ਵੀ ਹੁੰਦੇ, ਇਹਦੀ ਥਾਂ ਦੇ ਉੱਤੇ ਕੋਈ ਹੋਰ ਕਾਂਗਰਸੀ, ਅਕਾਲੀ, ਭਾਜਪਾਈ ਆਗੂ ਵੀ ਬੈਠਾ ਹੁੰਦਾ, ਕੋਈ ਆਮ ਬੰਦਾ ਵੀ ਬੈਠਾ ਹੁੰਦਾ, ਜੇ ਮੰਨ ਲਓ ਉਹਦੇ ਗੋਲੀ ਵੱਜ ਜਾਂਦੀ, ਉਹਦਾ ਕੋਈ ਜ਼ਿੰਦਗੀ ਦਾ ਨੁਕਸਾਨ ਹੋ ਜਾਂਦਾ, ਤੇ ਆਪਣੀ ਕੀ ਸਿੱਖਾਂ ਦੀ ਬਹੁਤ ਵੱਡੀ ਸ਼ਾਨ ਬਣਨੀ ਸੀ। ਫਿਰ ਆਪਾਂ ਕੀ ਕਿਹਾ ਕਰਨਾ ਸੀ ਆਉਂਦੇ ਸਮੇਂ ਦੇ ਵਿੱਚ, ਜਿਹੜਾ ਸਮਾਂ ਆਉਣਾ ਸੀ ਉਹਦੇ 'ਚ ਕੀ ਕਿਹਾ ਕਰਨਾ ਸੀ ਵੀ ਇੱਕ ਸਿੱਖ ਨੇ ਦਰਬਾਰ ਸਾਹਿਬ ਦੇ ਕੋਲ ਗੋਲੀ ਮਾਰੀ, ਇਸ ਕਰਕੇ ਕਿਉਂਕਿ ਬੰਦੇ ਨੂੰ ਧਾਰਮਿਕ ਸਜ਼ਾ ਸੁਣਾਈ ਸੀ ਜਥੇਦਾਰ ਸਾਹਿਬਾਨ ਨੇ, ਕਿਉਂਕਿ ਉਹ ਬੰਦਾ ਸਜ਼ਾ ਦਾ ਭੁਗਤਾਨ ਕਰ ਰਿਹਾ ਸੀ, ਇਹਦੇ ਗੋਲੀ ਮਾਰਤੀ ਆ ਕੇ ਕਿਉਂਕਿ ਉਹਦੀ ਸੋਚ ਨਹੀਂ ਸੀ ਮਿਲਦੀ, ਇਸ ਕਰਕੇ ਗੋਲੀ ਮਾਰਤੀ। ਇਹਦੇ 'ਚ ਸਿੱਖੀ ਦੀ ਬਹੁਤ ਵੱਡੀ ਸ਼ਾਨ ਬਣਦੀ ਸੀ। ਸੋ ਇਹ ਹੈ ਜੀ ਕਿ ਇਹੋ ਜਿਹੀ ਬਿਮਾਰ ਮਾਨਸਿਕਤਾ ਵਾਲੇ ਲੋਕ ਥਾਂ ਥਾਂ ਤੇ ਪਾਏ ਜਾਂਦੇ ਆ। ਹੁਣ ਕਈ ਲੋਕ ਹੁੰਦੇ ਦਸ, ਜਿਹੜੇ ਦਸ ਕੁ ਫੀਸਦੀ ਚੱਕਵੇਂ ਵੀ ਹੁੰਦੇ ਆ, ਲਓ ਜੀ ਇਹਨਾਂ ਨੇ ਬੇਅਦਬੀ ਕੀਤੀ, ਬੇਅਦਬੀ ਕੀਤੀ, ਉਹਨਾਂ ਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਮਿਲੇ, ਉਹਨਾਂ ਨੇ ਆ ਕੇ ਸਰੈਂਡਰ ਕਰਤਾ ਅਕਾਲ ਤਖਤ ਸਾਹਿਬ ਤੇ। ਆਪਾਂ ਨੂੰ ਅਕਾਲ ਤਖਤ ਸਾਹਿਬ ਤੇ ਹੋਏ ਫੈਸਲੇ ਵੀ ਨਹੀਂ ਪਸੰਦ, ਜਥੇਦਾਰ ਵੀ ਨਹੀਂ ਪਸੰਦ, ਰਾਜਨੀਤਿਕ ਲੋਕ ਵੀ ਨਹੀਂ ਪਸੰਦ। ਸਾਨੂੰ ਦਸ ਕੁ ਪਰਸੈਂਟ ਨੂੰ ਨਾ ਲੀਹ ਪਾੜ ਕੇ ਚੱਲਣ ਦੀ ਆਦਤ ਹੈਗੀ ਆ, ਤੇ ਉਹਦਾ ਸਿੱਟਾ ਭਾਵੇਂ ਕੋਈ ਨਾ ਨਿਕਲੇ, ਸਿੱਟਾ ਨਿਕਲਦਾ ਕੋਈ ਨਹੀਂ, ਪਰ ਅਸੀਂ ਇੱਦਾਂ ਦਾ ਕੁਛ ਕਰੀ ਜਾਣਾ। ਹੁਣ ਅੱਜ Punjab ਦੀ ਰਾਜਨੀਤੀ ਦੇ ਵਿੱਚ ਇਹ ਮੁੱਦਾ ਪੂਰਾ ਗਰਮਾਇਆ ਹੋਇਆ। Punjab ਦੀ ਰਾਜਨੀਤੀ ਹੁਣ ਮੇਰਾ ਖਿਆਲ ਆ ਵੀ ਦਸ ਬਾਰਾਂ ਦਿਨ ਇਸੇ ਗੱਲ ਤੇ ਚੱਲਦੀ ਰਹਿਣੀ ਆ। ਪਰ ਸੁਖਬੀਰ ਸਿੰਘ ਬਾਦਲ ਦੇ ਨਾਲ ਦੇ ਬੰਦੇ ਜੇਕਰ ਚੌਕਸ ਨਾ ਹੁੰਦੇ ਤਾਂ ਅੱਜ ਭਾਈ ਘਟਨਾ ਹੋਰ ਤੋਂ ਹੋਰ ਬਣ ਜਾਣੀ ਸੀ। ਫਿਰ ਪਤਾ ਨਹੀਂ ਇਹਦੇ ਕੀ ਅਰਥ ਨਿਕਲਣੇ ਸੀ। ਇਹਦੀ ਥਾਂ ਦੇ ਉੱਤੇ ਜਿਹੜੀਆਂ ਆਪਾਂ ਅੱਜ ਖਬਰਾਂ ਸਾਂਝੀਆਂ ਕਰ ਰਹੇ ਹਾਂ, ਇਹਦੀ ਥਾਂ ਦੇ ਉੱਤੇ ਕੀ ਕੀ ਗੱਲ ਸਾਂਝੀ ਕਰਨੀ ਪੈਣੀ ਸੀ। ਪਰ ਦੁੱਖ ਦੀ ਗੱਲ ਹੈ ਕਿ ਭਾਈ Punjab ਦੇ ਵਿੱਚ ਆਹ ਕੁਝ ਹੋ ਰਿਹਾ। ਹੁਣ ਮੇਰੇ ਸਾਹਮਣੇ ਉਹ ਤਸਵੀਰ ਵੀ ਪਈ ਆ ਜਿਹਦੇ ਵਿੱਚ ਕੰਧ ਦੇ ਉੱਤੇ, ਡਿਊਟੀ ਦੇ ਗੇਟ ਦੇ ਉੱਤੇ ਗੋਲੀ ਦਾ ਨਿਸ਼ਾਨ ਲੱਗਿਆ। ਕੀ ਦਰਬਾਰ ਸਾਹਿਬ ਦੀਆਂ ਕੰਧਾਂ ਦੇ ਉੱਤੇ ਗੋਲੀਆਂ ਅੱਜ ਵੀ ਮਾਰਨੀਆਂ, ਇਹਨੂੰ ਆਪਾਂ ਸਿੱਖੀ ਦੀ ਸੇਵਾ ਕਹੀਏ? ਕੀ ਇਹ ਕੋਈ ਬਹੁਤ ਪ੍ਰਾਪਤੀ ਵਾਲੀ ਗੱਲ ਆ? ਆਪਾਂ ਤਾਂ ਇਹ ਗੱਲ ਕਹਿੰਦੇ ਆ ਕਿ ਕਾਂਗਰਸ ਨੇ ਟੈਂਕਾਂ ਤੋਪਾਂ ਦੇ ਨਾਲ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ, ਬਿਲਕੁਲ ਗਲਤ ਆ, ਲਾਹਨਤ ਆ ਉਹਨਾਂ ਦੇ ਉੱਤੇ, ਜਾਂ ਕਰਵਾਇਆ ਉਹਨਾਂ ਨੇ ਤਾਂ ਵੀ ਲਾਹਨਤ ਆ। ਪਰ ਜਿਹੜੀਆਂ ਅੱਜ ਬੰਦਾ ਸਾਡੇ Punjab ਦੇ ਵਿੱਚ ਜਿਹੜੇ ਸਿੱਖ ਭਾਈਚਾਰਾ ਜੇ ਆ ਕੇ ਦੂਜੇ ਨੇਤਾ ਨੂੰ ਪਸੰਦ ਨਾ ਕਰਨ ਕਰਕੇ ਤੇ ਗੋਲੀਆਂ ਚਲਾਵੇ ਤੇ ਦਰਬਾਰ ਸਾਹਿਬ ਦੀਆਂ ਕੰਧਾਂ ਦੇ ਉੱਤੇ ਗੋਲੀਆਂ ਵੱਜਣ, ਤੇ ਇਹਨੂੰ ਆਪਾਂ ਕਿਹੜੀ ਪ੍ਰਾਪਤੀ ਕਹੀਏ ਜੀ?
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਇਸੇ ਲਈ ਹਰ ਪਾਸੇ ਨਿੰਦਾ ਹੁੰਦੀ ਪਈ ਹੈ ਔਰ ਉਧਰ ਜਥੇਦਾਰ ਸਾਹਿਬਾਨ ਦੇ ਵੱਲੋਂ ਵੀ ਕਹਿੰਦੇ ਕਿ ਸੁਖਬੀਰ ਬਾਦਲ ਹੋਰਾਂ ਦੇ ਉੱਪਰ ਹਮਲੇ ਦੀ ਨਿੰਦਿਆ ਕੀਤੀ ਗਈ ਹੈ ਜੀ।
ਹਾਂ ਬਿਲਕੁਲ ਜੀ, ਬਿਲਕੁਲ। ਜਥੇਦਾਰ ਸਾਹਿਬਾਨ ਦੇ ਵੱਲੋਂ ਸੁਖਬੀਰ ਬਾਦਲ ਦੇ ਉੱਤੇ ਹੋਏ ਹਮਲੇ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕੀਤੀ ਗਈ ਆ ਤੇ ਇਹ ਗੱਲ ਕਹੀ ਗਈ ਆ ਕਿ ਭਾਈ ਇਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ।
ਜਥੇਦਾਰ ਸਾਹਿਬਾਨ ਨੇ ਇਹ ਗੱਲ ਕਹੀ ਆ ਕਿ ਭਾਈ ਇਸ ਤਰ੍ਹਾਂ ਦੇ ਜਿਹੜੇ ਹਮਲੇ ਆ, ਇਹ ਅਸਲ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਵੱਲ ਹਮਲਾ ਕਰਨ ਵਾਲੀ ਗੱਲ ਆ, ਕਿਉਂਕਿ ਜਥੇਦਾਰ ਸਾਹਿਬਾਨ ਦੇ ਵੱਲੋਂ ਫੈਸਲਾ ਸੁਣਾਇਆ ਗਿਆ। ਉਹ ਕਹਿੰਦੇ ਜੀ ਅਸੀਂ ਜਿਵੇਂ ਹੁਣ ਗਿਆਨੀ ਹਰਪ੍ਰੀਤ ਸਿੰਘ ਨੇ, ਗਿਆਨੀ ਰਘਬੀਰ ਸਿੰਘ ਨੇ ਇਹ ਗੱਲ ਕਹੀ ਆ, ਉਹ ਕਹਿੰਦੇ ਜੀ ਦੇਖੋ ਅਸੀਂ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਅਸੀਂ ਉਹਨਾਂ ਦੀ ਹਜ਼ੂਰੀ ਦੇ ਵਿੱਚ ਖੜ ਕੇ ਇੱਕ ਤਰੀਕੇ ਦੇ ਨਾਲ ਫੈਸਲਾ ਸੁਣਾਇਆ। ਜੋ ਪੰਥਕ ਰਵਾਇਤਾਂ ਮੁਤਾਬਕ ਜੋ ਸਾਨੂੰ ਠੀਕ ਲੱਗਿਆ, ਢੁਕਵਾਂ ਲੱਗਾ, ਅਸੀਂ ਉਸ ਤਰੀਕੇ ਨਾਲ ਫੈਸਲਾ ਸੁਣਾਇਆ। ਤੁਸੀਂ ਫੈਸਲੇ ਦੇ ਉੱਤੇ ਵੀ ਟਿੱਪਣੀਆਂ ਕਰਦੇ ਕੁਝ ਕੁ ਲੋਕ, ਤੇ ਉਸ ਤੋਂ ਬਾਅਦ ਜਿਹੜਾ ਬੰਦਾ ਸ਼ਾਂਤ ਚਿੱਤ ਹੋ ਕੇ ਜਥੇਦਾਰਾਂ ਦੇ ਕਹੇ ਦੇ ਮੁਤਾਬਕ ਅਕਾਲ ਤਖਤ ਸਾਹਿਬ ਤੇ ਲਾਈ ਗਈ ਤਨਖਾਹ ਦੇ ਮੁਤਾਬਕ ਆਪਣੀ ਸਜ਼ਾ ਦਾ ਭੁਗਤਾਨ ਕਰ ਰਿਹਾ, ਜੇਕਰ ਉਸ ਬੰਦੇ ਦੇ ਉੱਤੇ ਇਵੇਂ ਗੋਲੀਆਂ ਚੱਲਦੀਆਂ, ਇਹਦਾ ਮਤਲਬ ਇਹ ਹੈ ਕਿ Punjab ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਕੀ ਆ। ਇਹਦਾ ਮਤਲਬ ਇਹ ਆ ਕਿ ਭਾਈ Punjab ਦੇ ਵਿੱਚ ਹੋ ਕੀ ਰਿਹਾ। ਇਹਦਾ ਮਤਲਬ ਇਹ ਆ ਕਿ Punjab ਦੇ ਵਿੱਚ ਇਹੋ ਜਿਹੀਆਂ ਗੱਲਾਂ ਹੋਣੀਆਂ ਨਹੀਂ ਚਾਹੀਦੀਆਂ ਜਿਹੜੀਆਂ ਇਸ ਵੇਲੇ ਕੀਤੀਆਂ ਜਾ ਰਹੀਆਂ। ਸੋ ਉਹਨਾਂ ਨੇ ਬੜੀ ਸਖਤ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਆ ਕਿ ਸਾਨੂੰ ਇਸ ਗੱਲ ਦੇ ਉੱਤੇ ਬੇਹੱਦ ਦੁੱਖ ਹੈ, ਅਸੀਂ ਇਸ ਗੱਲ ਦੀ ਘਟਨਾ ਦੀ ਨਿਖੇਧੀ ਕਰਦੇ ਹਾਂ। ਸੋ ਮੈਂ ਕਦੇ ਕਦੇ ਨਾ ਹਰਮਨ ਜੀ ਹੈਰਾਨ ਹੁੰਨਾ ਇਸ ਗੱਲ ਦੇ ਉੱਤੇ ਵੀ ਯਾਰ ਸਾਨੂੰ ਜਥੇਦਾਰ ਵੀ ਨਹੀਂ ਪਸੰਦ। ਜਥੇਦਾਰ ਵੀ ਅੱਜ ਕੱਲ੍ਹ ਤਾਂ ਨਾ ਹਰ ਬੰਦਾ ਕੰਬਲ ਦੇ ਵਿੱਚ ਬੈਠ ਕੇ ਤੇ ਜੋ ਦੋ ਸ਼ਬਦ ਹੀ ਲਿਖਣੇ ਆ, ਕਿਸੇ ਨੂੰ ਗਾਲ ਹੀ ਕੱਢਣੀ ਆ, ਜਥੇਦਾਰ ਨੂੰ ਵੀ ਮਾੜਾ ਕਹਿ ਦਿਓ, ਅਕਾਲ ਤਖਤ ਸਾਹਿਬ ਤੇ ਵੀ ਸਵਾਲ ਚੁੱਕੀ ਚੱਲੋ। ਜਥੇਦਾਰ ਸਾਨੂੰ ਉਹ ਪਸੰਦ ਆ ਜਿਨ੍ਹਾਂ ਦੇ ਬਾਰੇ ਸਾਨੂੰ ਪਿਛੋਕੜ ਹੀ ਕੋਈ ਨਹੀਂ ਪਤਾ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜ਼ਿੰਦਗੀ ਦੇ ਵਿੱਚ ਕਈ ਬੰਦਿਆਂ ਤੋਂ ਗਲਤ ਫੈਸਲੇ ਵੀ ਹੁੰਦੇ ਆ, ਪਰ ਜਿਹੜੇ ਬੰਦੇ ਸਿਰੇ ਦੇ ਗਲਤ ਆ ਉਹ ਇਹ ਗੱਲ ਕਹਿਣਗੇ ਕਿ ਭਾਈ ਗਲਤ ਕਿਵੇਂ ਕਰਤਾ, ਇਹਨਾਂ ਨੂੰ ਗਲਤ ਕਰਨ ਦਾ ਹੱਕ ਹੀ ਕੋਈ ਨਹੀਂ ਸੀ। ਜੇ ਉਹਨਾਂ ਦੀ ਮੈਂ ਬਾਕੀ ਗੱਲਾਂ ਛੱਡੋ, ਉਹਨਾਂ ਦੀ ਇਕੱਲੀ ਫੇਸਬੁੱਕ ਆਈਡੀ ਦੀਆਂ ਪੋਸਟਾਂ ਪਿਛਲੇ ਪੰਜ ਮਹੀਨਿਆਂ ਦੀਆਂ, ਸਾਲ ਦੀਆਂ ਵੇਖਣ ਲੱਗ ਜਗੇ ਤਾਂ ਉਹਨਾਂ ਦੀ ਸਾਰੀ ਕਰਤੂਤ ਨਸ਼ਰ ਹੋ ਜਾਂਦੀ ਵੀ ਇਹ ਹੈ ਕਿਹੋ ਜਿਹੀ ਵਿਚਾਰਧਾਰਾ ਦੇ। ਗੱਲ ਇਹ ਜੀ ਕਿ ਸਾਨੂੰ ਪਸੰਦ ਕੁਛ ਨੀ ਗਾ। ਤੁਸੀਂ ਦੇਖੋ ਵੀ ਇੱਕ ਸਿੱਖ ਗੋਲੀ ਚਲਾਉਂਦਾ, ਇੱਕ ਸਿੱਖ ਦੇ ਉੱਤੇ ਗੋਲੀ ਚਲਾਉਂਦਾ, ਇੱਕ ਸਿੱਖ ਆ ਕੇ ਬਚਾਉਂਦਾ, ਕੁਝ ਕੁ ਸਿੱਖ ਆ ਜਿਹੜੇ ਉਹ ਰੌਲਾ ਪਾ ਦਿੰਦੇ ਆ ਕਮਾਲ ਹੋ ਗਈ। ਫਿਰ ਦੇਖੋ ਜੀ ਸਿੱਖਾਂ ਦੇ ਸਰਵੋਤਮ ਸਭ ਤੋਂ ਉੱਚੇ ਸਥਾਨ ਦੇ ਉੱਤੇ ਜਾ ਕੇ ਦਰਬਾਰ ਸਾਹਿਬ ਦੇ ਕੰਧ ਦੇ ਉੱਤੇ ਗੋਲੀ ਵੱਜਦੀ ਆ, ਤੇ ਇਹਨੂੰ ਵੀ ਅਸੀਂ ਪ੍ਰਾਪਤੀਆਂ ਮੰਨਦੇ ਆ ਵੀ ਸਾਡਾ ਸਿਰ ਆ ਜਿਹੜਾ ਉਹ ਗੁਆਚ ਗਿਆ, ਸਾਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਕਰ ਕੀ ਰਹੇ ਹਾਂ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਮੁੱਖ ਮੰਤਰੀ Punjab ਭਗਵੰਤ ਮਾਨ ਹੋਰਾਂ ਦੀ। ਸ਼ਹੀਦ ਆਜ਼ਮ ਸ਼ਹੀਦ ਭਗਤ ਸਿੰਘ ਹੋਰਾਂ ਦੇ ਬੁੱਤ ਦਾ ਉਦਘਾਟਨ ਕਰ ਦਿੱਤਾ ਗਿਆ ਜੀ ਉਹਨਾਂ ਦੇ ਵੱਲੋਂ।
ਬਿਲਕੁਲ ਜੀ ਬਿਲਕੁਲ। ਦੇਖੋ ਵੈਸੇ ਤਾਂ ਮੈਨੂੰ ਹਰਾ- ਹਾਸਾ ਵੀ ਆਉਂਦਾ, ਹੈਰਾਨੀ ਵੀ ਹੁੰਦੀ ਆ ਵੀ ਭਗਤ ਸਿੰਘ ਦੇ ਬੁੱਤ ਦਾ ਉਦਘਾਟਨ ਕਰਨ ਦੇ ਲਈ ਖੇਖਣ ਕਿਹੋ ਜਿਹੇ ਕੀਤੇ ਗਏ ਆ। ਯਾਰ ਕੀ ਭਗਤ ਸਿੰਘ ਦੇ ਮੂੰਹ ਤੋਂ ਪਰਦਾ ਚੱਕਣ ਦੇ ਲਈ, ਉਹਦਾ ਬੁਰਕਾ ਲਾਹੁਣ ਦੇ ਲਈ ਹੁਣ ਸਮਾਗਮ ਰਚਾਏ ਜਾਣਗੇ? ਕੀ ਭਗਤ ਸਿੰਘ ਓਨਾ ਚਿਰ ਅਸੀਂ ਦੇਖ ਨਹੀਂ ਸੀ ਸਕਦੇ ਜਿੰਨੀ ਦੇਰ ਤੱਕ ਉੱਥੇ ਵੱਡਾ ਸਮਾਗਮ ਨਾ ਰਚਾਇਆ ਜਾਵੇ? ਮੈਂ ਤਾਂ ਇੱਕ ਦਿਨ ਅੱਗੇ ਵੀ ਬੇਨਤੀ ਕੀਤੀ ਸੀ ਵੀ ਇਹ ਜਿਹੜੇ ਭਗਤ ਸਿੰਘ ਦੇ ਅਸਲ ਵਾਰਸ ਆ ਨਾ ਜਿਹੜੇ, ਉਹ ਤਾਂ ਕਿਰਤੀ ਲੋਕ ਆ। ਇਹ ਕਾਰਾਂ ਵਾਲੇ, ਇਹ ਵੱਡੇ ਵਧੀਆ ਸ਼ਾਕਰ ਜਿਹੜੇ ਕਿ ਗੱਡੀਆਂ ਦੇ ਵਿੱਚ ਬੈਠਿਆਂ ਤੋਂ ਜੰਪ ਆਉਂਦੇ ਆ ਉਹ ਲੋਕ, ਜਾਂ ਹੈਲੀਕਾਪਟਰਾਂ ਵਾਲੇ, ਜਾਂ ਮਹਿੰਗੀ ਜਿਹੜੀ ਲਗਜ਼ਰੀ ਜ਼ਿੰਦਗੀ ਵਾਲੇ, ਜਾਂ ਸਰਕਾਰੀ ਲੋਕ ਆ ਜਿਹੜੇ, ਉਹ ਨਹੀਂ ਹੈਗੇ ਭਗਤ ਸਿੰਘ ਦੀ ਸੋਚ ਦੇ ਵਾਰਸ। ਇਹ ਦਿਹਾੜੀ ਦੱਪੇ ਵਾਲੇ, ਇਹ ਜਿਹੜੇ ਮਜ਼ਦੂਰ ਲੋਕ ਆ, ਜਿਹੜੇ ਮਜ਼ਦੂਰ ਤਬਕਾ ਜਿਹੜਾ, ਸ਼ਹੀਦ ਭਗਤ ਸਿੰਘ ਤੇ ਬਾਕੀ ਸ਼ਹੀਦਾਂ ਦੇ ਵਾਰਸ ਸਿਰਫ ਇਹ ਲੋਕ ਆ। ਪਰ ਇਹਨਾਂ ਲੋਕਾਂ ਨੂੰ ਵਿਚਾਰਿਆਂ ਨੂੰ ਕੌਣ ਪੁੱਛਦਾ, ਮੇਲੇ 'ਚ ਚੱਕੀ ਰਹੇ ਨੂੰ ਕੌਣ ਪੁੱਛਦਾ। ਦੂਜੀ ਗੱਲ ਇਹ ਵੀ ਕਿੰਨਾ ਚੰਗਾ ਹੁੰਦਾ, ਮੈਂ ਤਾਂ ਅੱਗੇ ਅੱਗੇ ਵੀ ਬੇਨਤੀ ਕੀਤੀ ਸੀ, ਕਿੰਨਾ ਚੰਗਾ ਹੁੰਦਾ ਜੇਕਰ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਬੁੱਤ ਤੋਂ ਕੱਪੜਾ ਰਿਕਸ਼ਾ ਚਲਾਉਣ ਵਾਲੇ ਬੰਦੇ ਤੋਂ ਚੁਕਵਾਇਆ ਜਾਂਦਾ। ਇਹ ਬੁੱਤ ਤੋਂ ਕੱਪੜਾ ਜਿਹੜਾ ਇਹ ਪੈੜ ਦੇ ਉੱਤੇ ਖੜ ਕੇ ਦਿਹਾੜੀ ਕਰਨ ਵਾਲੇ ਮਜ਼ਦੂਰ ਤੋਂ ਲਵਾਇਆ ਜਾਂਦਾ। ਇਹ ਸੜਕ ਦੇ ਉੱਤੇ ਰੋਟੀ ਦਾ ਡੱਬਾ ਲੈ ਕੇ ਤੇ ਦਿਹਾੜੀ ਕੋਈ ਮੈਨੂੰ ਲੈ ਜੇ, ਇਸ ਗੱਲ ਦੀ ਵੇਟ ਕਰਦੇ ਮਜ਼ਦੂਰ ਤੋਂ ਲਵਾਇਆ ਜਾਂਦਾ। ਕਿਸੇ ਝੁੱਗੀ ਝੌਂਪੜੀ ਵਾਲੇ ਤੋਂ ਲਵਾਇਆ ਜਾਂਦਾ ਤਾਂ ਇਹ ਲੱਗਦਾ ਵੀ ਯਾਰ ਕੋਈ ਰੇਹੜਾ ਲੈ ਕੇ ਜਾ ਰਿਹਾ, ਉਹਦੇ ਕੋਲੋਂ ਲਵਾਇਆ ਜਾਂਦਾ ਤੇ ਇਉਂ ਲੱਗਦਾ ਵੀ ਯਾਰ ਇਹ ਤਾਂ ਸੱਚੀ ਮੁੱਚੀ ਕਮਾਲ ਹੋ ਗਈ ਆ। ਸ਼ਹੀਦ ਭਗਤ ਸਿੰਘ ਦੇ ਬੁੱਤ ਤੋਂ ਕੱਪੜਾ ਸਰਕਾਰਾਂ ਨੂੰ ਨਹੀਂ ਲਾਹੁਣਾ ਚਾਹੀਦਾ। ਤੁਸੀਂ ਬੁੱਤ ਲਾਤਾ, ਹੁਣ ਬੁੱਤ ਬਿੱਠਾਂ ਦੇ ਨਾਲ ਭਰਿਆ ਰਹਿਣਾ। ਜਾਂ ਤਾਂ ਹੁਣ ਦੇਖੋ ਬੀਜੇਪੀ ਦੇ ਆਗੂ ਆ, ਬੀਜੇਪੀ ਦੇ ਆਗੂ ਹੋਣ ਜਾਂ ਕਾਂਗਰਸ ਦੇ ਆਗੂ ਹੋਣ, ਬੀਜੇਪੀ ਦੇ ਆਗੂਆਂ ਨੇ ਗੱਲ ਕਹੀ ਸੀ ਕਿ ਭਾਈ ਅਸੀਂ ਬੁੱਤ ਤੋਂ ਕੱਪੜਾ ਲਾਹ ਦੇਣਾ, ਅਸੀਂ ਉਦਘਾਟਨ ਕਰ ਦੇਣਾ। ਇਹਨਾਂ ਨੇ ਕਿਹਾ ਸੀ ਜੀ ਚਾਰ ਤਰੀਕ ਨੂੰ ਅਸੀਂ ਆਪੇ ਉਦਘਾਟਨ ਕਰ ਦਿਆਂਗੇ, ਆਮ ਆਦਮੀ ਪਾਰਟੀ ਨੇ ਕਿਹਾ। ਚਲੋ ਇਹਨਾਂ ਨੇ ਉਦਘਾਟਨ ਕਰਤਾ ਮੋਹਾਲੀ ਦੇ ਏਅਰਪੋਰਟ ਤੇ ਲੱਗੇ ਬੁੱਤ ਦਾ। ਹੁਣ ਮੰਨੀਏ ਤਾਂ ਵੀ ਜੇ ਤੁਸੀਂ ਸਾਲ ਦੇ ਵਿੱਚ ਦੋ ਵਾਰ ਉਹਦਾ ਧਿਆਨ ਕਰਨ ਦੀ ਥਾਂ ਦੇ ਉੱਤੇ ਹਰ ਰੋਜ਼ ਉਹਦਾ ਖਿਆਲ ਕਰੋ, ਕਿਉਂਕਿ ਆਮ ਤੌਰ ਦੇ ਉੱਤੇ ਸ਼ਹੀਦਾਂ ਦੇ ਜਿੱਥੇ ਜਿੱਥੇ ਵੀ Punjab ਭਰ ਦੇ ਵਿੱਚ ਬੁੱਤ ਲੱਗੇ ਆ, ਸਾਲ ਦੇ ਵਿੱਚ ਸਿਰਫ ਦੋ ਵਾਰ ਹੀ ਚੇਤੇ ਆਉਂਦਾ ਕਿ ਭਾਈ ਇਹ ਸ਼ਹੀਦ ਵੀ ਆ, ਉਹਦਾ ਤਾਂ ਆਪਾਂ ਕਦੇ ਚੇਤੇ ਵੀ ਨਹੀਂ ਕੀਤਾ ਗਾ। ਉੱਥੇ ਕੀ ਹੁੰਦਾ ਵੀ ਭਾਈ ਬਿੱਠਾਂ ਦੇ ਨਾਲ ਬੁੱਤ ਭਰੇ ਹੁੰਦੇ ਆ। ਜਾਂ ਤਾਂ ਮੇਰੀ ਬੇਨਤੀ ਹੁਣ ਇਹ ਆ ਵੀ ਬੀਜੇਪੀ ਦੇ ਆਗੂਆਂ ਨੂੰ ਜਿਹੜੇ ਕਹਿੰਦੇ ਸੀ ਵੀ ਭਾਈ ਸ਼ਹੀਦ ਭਗਤ ਸਿੰਘ ਦਾ ਬੁੱਤ ਅਸੀਂ ਉਦਘਾਟਨ ਕਰ ਦਿਆਂਗੇ, ਉਹ ਭਾਈ ਲੈ ਕੇ ਆਇਆ ਕਰਨ ਹਰ ਰੋਜ਼ ਪਾਣੀ ਦੀਆਂ ਬਾਲਟੀਆਂ ਤੇ ਇਹਨੂੰ ਭਾਈ ਬੁੱਤ ਨੂੰ ਧੋਇਆ ਵੀ ਕਰਨ। ਤੇ ਆਮ ਆਦਮੀ ਪਾਰਟੀ ਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਇਹਦੀ ਮੇਨਟੇਨੈਂਸ ਦਾ ਖਿਆਲ ਰੱਖਿਓ, ਇਹ ਨਾ ਹੋਵੇ ਉਹ ਧੂੜ ਮਿੱਟੀ ਤੇ ਬਿੱਠਾਂ ਦੇ ਨਾਲ ਭਰਿਆ ਹੋਵੇ। ਤੇ ਇਕੱਲਾ ਬੁੱਤ ਹੀ ਨਹੀਂ ਧੋਣਾ ਆਪਾਂ, ਮੱਤ ਵੀ ਧੋਣੀ ਆ ਆਪਦੀ। ਲੋੜ ਇਸ ਗੱਲ ਦੀ ਆ ਕਿ ਆਪਾਂ ਕਿਰਤੀਆਂ ਦੀ ਕਦਰ ਕਰੀਏ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀਆਂ ਜੇਲ੍ਹ ਵਿੱਚੋਂ ਲਿਖੀਆਂ ਚਿੱਠੀਆਂ ਦੀ ਕਿਤਾਬ ਪੜ੍ਹ ਲਈਏ, ਉਹਦੇ ਵਿੱਚ ਸਾਰਾ ਕੁਝ ਲਿਖਿਆ ਹੋਇਆ ਵੀ ਭਾਈ ਕੀ ਉਹਨਾਂ ਦੀ ਸੋਚ ਆ ਤੇ ਕਿਹੋ ਜਿਹਾ ਸਮਾਜ ਉਹ ਚਾਹੁੰਦੇ ਆ, ਕੀ ਕੀ ਉਹਨਾਂ ਨੇ ਤਨ ਮਨ ਦੇ ਉੱਤੇ ਹੰਢਾਇਆ, ਕੀ ਉਹਨਾਂ ਦੀ ਵਿਚਾਰਧਾਰਾ ਸੀ। ਆਪਾਂ ਨੂੰ ਚਾਹੀਦਾ ਜੀ ਕਿ ਜੋ ਕੁਝ ਸ਼ਹੀਦਾਂ ਦੇ ਸੁਪਨਿਆਂ ਦੇ ਵਿੱਚ ਆਉਂਦਾ ਸੀ, ਜੋ ਕੁਝ ਉਹ ਚਿਤਵਦੇ ਸੀ, ਜੋ ਕੁਝ ਉਹ ਸੋਚਦੇ ਸੀ, ਉਹਦੇ ਉੱਤੇ ਪੂਰਾ ਤੇ ਖਰਾ ਵੀ ਉਤਰਿਆ ਜਾਵੇ, ਨਾ ਕਿ ਇਹ ਕਿ ਉਦਘਾਟਨ ਮੈਂ ਕਰੂ, ਉਦਘਾਟਨ ਅਸੀਂ ਕਰਾਂਗੇ, ਆਹ ਕਰਾਂਗੇ, ਉਹ ਕਰਾਂਗੇ। ਇਹ ਜਾਲੀ ਗੱਲਾਂ ਹੈਗੀਆਂ ਜੀ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਹੁਣ ਗੱਲ ਕਰਦੇ ਹਾਂ ਜੀ ਆਪਾਂ ਕਿਸਾਨਾਂ ਦੀ। ਕਹਿੰਦੇ ਆ ਕਿ ਕਿਸਾਨਾਂ ਨੇ ਕਿਹਾ ਕਿ ਅਸੀਂ ਟਕਰਾਅ ਨਾਲ ਨਹੀਂ ਪਿਆਰ ਨਾਲ ਜਾਵਾਂਗੇ ਦਿੱਲੀ।
ਹਾਂ ਬਿਲਕੁਲ ਜੀ, ਦੇਖੋ ਜਾਣਾ ਤਾਂ ਪਿਆਰ ਦੇ ਨਾਲ ਹੀ ਚਾਹੀਦਾ, ਤੇ ਦੇਖੋ ਪਿਆਰ ਦੇ ਨਾਲ ਜਾਵਾਂਗੇ ਤਾਂ ਤਾਂ ਹੀ ਮਸਲਾ ਹੱਲ ਹੋਊਗਾ, ਨਹੀਂ ਤਾਂ ਆਪਾਂ ਟਕਰਾਅ ਦੇ ਵਿੱਚ ਤਾਂ ਦੇਖ ਲਿਆ ਸਾਡਾ ਨੁਕਸਾਨ ਹੀ ਆ। ਮੈਂ ਇਸ ਗੱਲ ਦੇ ਪੱਖ ਦੇ ਵਿੱਚ ਆ ਕਿ ਕਿਸਾਨੀ ਮਸਲੇ ਹੱਲ ਹੋਣ, ਪਰ ਟਕਰਾਅ ਦੇ ਪੱਖ ਦੇ ਵਿੱਚ ਬਿਲਕੁਲ ਨਹੀਂ। ਇਹ ਕੋਈ ਮਰਦਾਨਗੀ ਵੀ ਅਸੀਂ ਧੱਕੜ ਹੁੰਨੇ ਆ, ਇਹ ਬਕਵਾਸ ਗੱਲਾਂ ਹੈਗੀਆਂ। ਧੱਕੜ ਹੋਣ ਦੇ ਨਾਲੋਂ ਅੱਜ ਦੀ ਤਰੀਕ ਦੇ ਵਿੱਚ ਦੂਰਦਰਸ਼ੀ ਹੋਣਾ ਸਭ ਤੋਂ ਵੱਡੀ ਜ਼ਰੂਰਤ ਆ। ਨਹੀਂ ਤਾਂ ਆਪਾਂ ਆਪਣਾ ਕੋਈ ਨੁਕਸਾਨ ਹੋ ਜੇ, ਆਪਾਂ ਕਿਸੇ ਦਾ ਨੁਕਸਾਨ ਕਰ ਦਈਏ, ਇਹ ਕੋਈ ਪ੍ਰਾਪਤੀ ਵਾਲੀ ਗੱਲ ਤਾਂ ਹੈ ਨਹੀਂ ਗੀ। ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਕਿਸਾਨਾਂ ਨੇ ਕੱਲ੍ਹ ਨੂੰ ਜਾਣਾ ਤੈਅ ਸਮੇਂ ਦੇ ਮੁਤਾਬਕ, ਪਰ ਕੱਲ੍ਹ ਨੂੰ ਹਰਮਨ ਜੀ ਮੈਨੂੰ ਲੱਗਦਾ ਵੀ ਜਾਣ ਦੀ ਇਜਾਜ਼ਤ ਮਿਲਣੀ ਨਹੀਂ। ਉਹਦਾ ਕਾਰਨ ਆ ਕਿਉਂਕਿ ਦੇਖੋ, ਕਿਸਾਨਾਂ ਨੇ ਮੰਗੀ ਪਰਮਿਸ਼ਨ, ਦਿੱਲੀ ਦੀ ਸਰਕਾਰ ਨੇ ਪਰਮਿਸ਼ਨ ਦੇਣੀ ਨਹੀਂ। ਮੈਨੂੰ ਇਹ ਲੱਗਦਾ ਜੇ ਅੱਜ ਅੱਜ ਦੇ ਵਿੱਚ ਪਰਮਿਸ਼ਨ ਨਾ ਮਿਲੀ, ਫਿਰ ਕੱਲ੍ਹ ਨੂੰ ਕਿਵੇਂ ਚਲੇ ਜਾਣਗੇ? ਇੱਕ ਤਾਂ ਸਵਾਲ ਇਹ ਆ। ਉਸ ਤੋਂ ਅਗਲੀ ਗੱਲ ਇਹ ਵੀ ਕਿਸਾਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਪੈਦਲ ਜਾਵਾਂਗੇ, ਦਿਨ ਦੇ ਵਿੱਚ ਅੱਠ ਘੰਟੇ ਤੁਰਿਆ ਕਰਾਂਗੇ। ਅੱਠ ਘੰਟੇ ਜੇਕਰ ਲਗਾਤਾਰ ਵੀ ਕੋਈ ਬੰਦਾ ਤੁਰੇ ਬਿਨਾਂ ਕੋਈ ਬ੍ਰੇਕ ਲਏ, ਤਾਂ ਉਹ ਅੱਠ ਘੰਟੇ, ਕਿਉਂਕਿ ਉਹ 'ਚ ਬਜ਼ੁਰਗ ਵੀ ਹੋਣਗੇ, ਬੱਚੇ ਵੀ ਹੋਣਗੇ, ਔਰਤਾਂ ਵੀ ਹੋਣਗੀਆਂ, ਜਿੰਨੇ ਵੀ ਹੋਣਗੇ, ਉਹ ਅੱਠ ਘੰਟਿਆਂ ਦੇ ਵਿੱਚ ਬਾਰਾਂ ਤੋਂ ਲੈ ਕੇ ਪੰਦਰਾਂ ਕਿਲੋਮੀਟਰ ਤੁਰ ਸਕਦਾ ਬੰਦਾ। ਮੈਨੂੰ ਨਹੀਂ ਲੱਗਦਾ ਕੋਈ ਬੰਦਾ ਲਗਾਤਾਰ ਅੱਠ ਘੰਟੇ ਤੁਰੂਗਾ। ਕੋਈ ਘੰਟਾ ਤੁਰਨ ਦੇ ਕਾਬਿਲ ਹੁੰਦਾ, ਕੋਈ ਪੰਦਰਾਂ ਮਿੰਟ, ਕੋਈ ਦੋ ਘੰਟੇ, ਕੋਈ ਤਿੰਨ ਘੰਟੇ, ਇੱਦਾਂ। ਜੇ ਮੰਨ ਲਓ ਇਹ ਲਗਾਤਾਰ ਤੁਰਨ ਵੀ, ਤਾਂ ਇਹ ਨੌ ਤਰੀਕ ਤੱਕ ਪਾਣੀਪਤ ਕੋਲੇ ਪਹੁੰਚਦੇ ਆ, ਤੇ ਪਾਣੀਪਤ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦਾ ਇੱਕ ਬਹੁਤ ਵੱਡਾ ਸਮਾਗਮ ਹੈਗਾ ਜੀ ਉੱਥੇ। ਤੇ ਮੈਨੂੰ ਦਾਅਵੇ ਨਾਲ ਮੈਂ ਗੱਲ ਕਹਿਣਾ ਵੀ ਹਰਿਆਣੇ ਦੀ ਸਰਕਾਰ ਇਸ ਗੱਲ ਦੀ ਪਰਮਿਸ਼ਨ ਨਹੀਂ ਦੇਊਗੀ ਕਿ ਮੋਦੀ ਦੀ, ਪ੍ਰਧਾਨ ਮੰਤਰੀ ਸਾਹਿਬ ਦੀ ਸੁਰੱਖਿਆ ਦੇ ਵਿੱਚ ਕੋਈ ਕਮੀ ਆਵੇ ਤੇ ਉਸ ਥਾਂ ਦੇ ਉੱਤੇ ਇਕੱਠ ਵੀ ਹੋ ਜੇ ਤੇ ਉੱਥੇ ਕੋਈ ਨਾ ਕੋਈ ਵਿਘਨ ਪਵੇ, ਬਾਅਦ ਦੇ ਵਿੱਚ ਸਿਕਿਉਰਿਟੀ ਦੀ ਪ੍ਰੋਬਲਮ ਆ ਜੇ। ਮੈਨੂੰ ਲੱਗਦਾ ਵੀ ਇੱਕ ਤਾਂ ਪੱਖ ਇਹ ਹੈ ਵੀ ਉੱਥੇ ਪਰਮਿਸ਼ਨ ਨਹੀਂ ਮਿਲਣੀ। ਦੂਜੀ ਗੱਲ ਹੈ ਵੀ ਦਿੱਲੀ ਦੀ ਸਰਕਾਰ ਨੇ ਜਦੋਂ ਹਾਲੇ ਤੱਕ ਬਹਿਣ ਦੇ ਲਈ ਦੱਸਿਆ ਹੀ ਨਹੀਂ ਵੀ ਤੁਸੀਂ ਰਾਮਲੀਲਾ ਮੈਦਾਨ 'ਚ ਬੈਠ ਸਕਦੇ, ਤੁਸੀਂ ਜੰਤਰ ਮੰਤਰ ਤੇ ਬਹਿ ਸਕਦੇ, ਤੁਸੀਂ ਕਿੱਥੇ ਬਹਿ ਸਕਦੇ ਆ, ਤੇ ਹਰਿਆਣੇ ਦੀ ਸਰਕਾਰ ਨੇ ਇਹ ਗੱਲ ਕਹੀ ਹੋਈ, ਸ਼ਰਤ ਲਾਈ ਹੋਈ ਆ ਵੀ ਤੁਸੀਂ ਪਹਿਲਾਂ ਪਰਮਿਸ਼ਨ ਲੈ ਕੇ ਆਓ ਰਿਟਰਨ ਦੇ ਵਿੱਚ, ਤੁਹਾਨੂੰ ਦਿੱਲੀ ਜਾਣ ਵਾਸਤੇ ਸੜਕ ਵਰਤਣ ਦੀ ਫਿਰ ਅਸੀਂ ਇਜਾਜ਼ਤ ਦੇਵਾਂਗੇ, ਹਰਿਆਣੇ ਦੇ ਵਿੱਚੋਂ ਤੁਸੀਂ ਫੇਰ ਲੰਘ ਸਕੋਗੇ। ਸੋ ਮੇਰਾ ਖਿਆਲ ਆ ਵੀ ਇਹਨਾਂ ਸ਼ਰਤਾਂ ਨੂੰ ਇੰਨੀ ਛੇਤੀ ਪੂਰਾ ਕਰਨਾ ਸੌਖਾ ਨਹੀਂ ਹੋਊਗਾ। ਮੈਨੂੰ ਇਹ ਲੱਗਦਾ ਵੀ ਛੇ ਤਰੀਕ ਨੂੰ, ਯਾਨੀ ਕਿ ਕੱਲ੍ਹ ਨੂੰ ਜਾਣਾ ਕਿਸਾਨਾਂ ਦਾ ਔਖਾ ਹੋਊਗਾ। ਪਰ ਉੱਦਾਂ ਕਿਸਾਨਾਂ ਨੇ ਇਹ ਗੱਲ ਕਹੀ ਆ ਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਜਾਵਾਂਗੇ, ਜਦੋਂ ਸਾਨੂੰ ਇਜਾਜ਼ਤ ਮਿਲ ਗਈ ਅਸੀਂ ਉਦੋਂ ਜਾਵਾਂਗੇ, ਅਸੀਂ ਹਰਿਆਣੇ ਦੀ ਕਿਸੇ ਵੀ ਸੜਕ ਨੂੰ ਬਿਲਕੁਲ ਨਹੀਂ ਰੋਕਾਂਗੇ, ਅਸੀਂ ਬਿਲਕੁਲ ਤੇ ਆਪਦੀਆਂ ਮੰਗਾਂ ਮਨਵਾਉਣ ਦੇ ਲਈ ਨਿਮਰ ਹੋ ਕੇ ਜਾਵਾਂਗੇ। ਸੋ ਉਹਨਾਂ ਨੇ ਆਹ ਗੱਲਾਂ ਕਹੀਆਂ। ਸੋ ਵੇਖਦੇ ਭਾਈ, ਵੈਸੇ ਉਹਦਾ ਬੇਨਤੀ ਇਹ ਆ ਵੀ ਸਰਕਾਰਾਂ ਨੂੰ ਕਿਸਾਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਆ। ਇਹ ਆਪਣੇ ਦੇਸ਼ ਦੇ ਕਿਸਾਨ ਆ, ਮੀਟਿੰਗ ਕਰ ਲੈਣੀ ਚਾਹੀਦੀ ਆ। ਇਹ ਕੋਈ ਬਗਾਨੇ ਦੇਸ਼ ਦੇ, ਚੀਨ ਦੇ ਕਿਸਾਨ ਤਾਂ ਹੈ ਨਹੀਂ ਵੀ ਭਾਈ ਅਫਗਾਨਿਸਤਾਨ ਜਾਂ ਪਾਕਿਸਤਾਨ ਦੇ ਕਿਸਾਨ ਆਏ ਆ। ਸਾਡੇ ਆਪਣੇ ਕਿਸਾਨ ਆ, ਸਾਡੀ ਸਰਕਾਰ ਨਾ ਸੁਣੂਗੀ ਤਾਂ ਹੋਰ ਕਿਹੜੀ ਸਰਕਾਰ ਸੁਣੂਗੀ ਜੀ?
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਉਧਰ ਦੂਸਰੇ ਬੰਨੇ ਪੁਲਿਸ ਨੇ ਕਹਿੰਦੇ ਗੈਸ ਪਾਈਪਲਾਈਨ ਦੇ ਖਿਲਾਫ ਜਿਹੜਾ ਮੋਰਚਾ ਲੱਗਿਆ ਉਹ ਵੀ ਪੱਟ ਸੁੱਟਿਆ।
ਹਾਂ ਬਿਲਕੁਲ ਜੀ ਬਿਲਕੁਲ, ਪੁਲਿਸ ਦੇ ਵੱਲੋਂ ਨਾ ਜਿਹੜਾ ਗੈਸ ਪਾਈਪਲਾਈਨ ਦੇ ਖਿਲਾਫ ਲੱਗਾ ਹੋਇਆ ਮੋਰਚਾ, ਤੇ ਉਹ ਲੰਘੇ ਕੱਲ੍ਹ ਲੇਲੇ ਵਾਲਾ ਪਿੰਡ ਹੈ ਇੱਕ, ਉੱਥੇ ਉਹਨੂੰ ਪੱਟ ਦਿੱਤਾ। ਇਸ ਗੱਲ ਦਾ ਮੈਨੂੰ ਤਾਂ ਬੜਾ ਦੁੱਖ ਹੋਇਆ ਵੀ ਯਾਰ ਆਹ ਦੇਖੋ ਕੀ ਕਰੀ ਜਾਂਦੀ ਹੈ ਪੁਲਿਸ, ਕਿਉਂਕਿ ਫਿਰ ਉੱਥੇ ਗੱਲ ਆ ਵੀ ਇਹ ਸਾਡੇ ਆਪਣੇ ਕਿਸਾਨ ਆ, ਇਹ ਕਿਸਾਨ ਕਿਉਂ ਧਰਨੇ ਤੇ ਬੈਠੇ ਆ? ਇਹ ਲੰਮੇ ਸਮੇਂ ਤੋਂ ਧਰਨਾ ਇਹਨਾਂ ਨੇ ਲਾਇਆ, ਤੰਬੂ ਲਾ ਕੇ ਬੈਠੇ ਆ। ਲੇਲੇ ਵਾਲਾ ਪਿੰਡ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵੱਲੋਂ ਖੇਤਾਂ ਦੇ ਵਿੱਚੋਂ ਜਿਹੜੀ ਗੈਸ ਪਾਈਪਲਾਈਨ ਕੱਢੀ ਜਾ ਰਹੀ ਆ, ਉਹਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ। ਕਿਸਾਨ ਕਹਿੰਦੇ ਵੀ ਭਾਈ ਸਾਨੂੰ ਮੁਆਵਜ਼ਾ ਦਿਓ, ਕਿਉਂਕਿ ਤੁਸੀਂ ਦੇਖੋ ਵੀ ਕਿਸਾਨ ਦੀ ਫਸਲ ਉਜੜਨੀ ਆ, ਫਿਰ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਕਿਹੜਾ ਕੋਈ ਮਿੰਟਾਂ ਸਕਿੰਟਾਂ ਦੇ ਵਿੱਚ ਕੰਮ ਆ, ਤੁਸੀਂ ਜੇਸੀਬੀ ਮਸ਼ੀਨਾਂ ਲਿਆ ਕੇ ਤੁਸੀਂ ਉੱਥੇ ਖੇਤ ਨੂੰ ਪੱਟਣਾ, ਬਾਅਦ ਵਿੱਚ ਤੁਸੀਂ ਤਾਂ ਪੱਟ ਕੇ ਛੱਡ ਜਾਣਾ, ਤੁਸੀਂ ਕਿਹੜਾ ਬਾਅਦ ਚ ਕੰਪਿਊਟਰ ਕਿਰਾਇਆ ਲਾ ਕੇ ਦੇਣਾ। ਸਾਰੀ ਉਮਰ ਉਹ ਜਿਹੜੀ ਗੈਸ ਪਾਈਪਲਾਈਨ ਆ, ਉਹ ਤੁਹਾਡੀ ਧਰਤੀ ਦੇ ਥੱਲੇ, ਤੁਹਾਡੀ ਜ਼ਮੀਨ ਦੇ ਥੱਲੇ ਲੰਘਦੀ ਆ। ਕਿਸਾਨ ਚਾਹੁੰਦੇ ਆ ਵਾਜਬ ਮੁਆਵਜ਼ਾ, ਪ੍ਰਸ਼ਾਸਨ ਕਦੇ ਦੇਣਾ ਮੰਨ ਜਾਂਦਾ, ਕਦੇ ਮੁੱਕਰ ਜਾਂਦਾ। ਹੁਣ ਵੀ ਨਵੀਂ ਖਬਰ ਆ ਗਈ ਵੀ ਉਹ ਮੁੱਕਰ ਹੀ ਗਿਆ ਇੱਕ ਤਰੀਕੇ ਦੇ ਨਾਲ। ਪੁਲਿਸ ਦੇ ਵੱਲੋਂ ਆ ਕੇ ਕਿਸਾਨਾਂ ਦੇ ਤੰਬੂ ਪੱਟ ਦਿੱਤੇ ਗਏ ਆ, ਉਹਨਾਂ ਨੂੰ ਉੱਥੋਂ ਖਦੇੜ ਦਿੱਤਾ ਗਿਆ ਤੇ ਕਿਸਾਨਾਂ ਦੇ ਵਿੱਚ ਇਸ ਗੱਲ ਦਾ ਬੜਾ ਹਰਖ ਜਾਗਿਆ। ਕਿਸਾਨ ਕਹਿੰਦੇ ਵੀ ਸਾਡੇ ਨਾਲ ਧੋਖਾ ਕੀਤਾ ਗਿਆ, ਸਾਡੇ ਨਾਲ ਧੱਕਾ ਕੀਤਾ ਗਿਆ, ਇਸ ਗੱਲ ਨੂੰ ਕਹਿੰਦੇ ਜੀ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਨੇ ਕਿਹਾ ਜੀ ਕਿ ਹੋਰ ਤਿੱਖੇ ਰੂਪ ਦੇ ਵਿੱਚ ਅਸੀਂ ਇਹਦੇ ਖਿਲਾਫ ਸੰਘਰਸ਼ ਕਰਾਂਗੇ। ਵੇਹਨੇ ਭਾਈ ਇਹ ਮਾਮਲਾ ਆਉਂਦੇ ਸਮੇਂ ਦੇ ਵਿੱਚ ਹੁਣ ਕਿਹੜੇ ਪਾਸੇ ਦਾ ਮੋੜ ਕੱਟਦਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਉਧਰ ਦੂਸਰੇ ਬੰਨੇ ਅੱਗੇ ਵਧਦੇ ਹਾਂ ਜੀ, ਕਹਿੰਦੇ ਕਿ ਹੁਣ ਜਿਹੜੇ ਵਿਧਾਇਕ ਕਾਲਾ ਢਿੱਲੋਂ ਨੌਂ ਤਰੀਕ ਨੂੰ ਸਹੁੰ ਚੁੱਕਣਗੇ ਜੀ।
ਹਾਂ ਬਿਲਕੁਲ ਜੀ, ਵੈਸੇ ਉਹਨਾਂ ਨੇ ਕੱਲ੍ਹ ਸਹੁੰ ਚੁੱਕਣੀ ਸੀ। ਵੈਸੇ ਜਿਹੜੇ ਚਾਰ ਵਿਧਾਇਕ ਬਣੇ ਆ, ਉਹਦੇ ਵਿੱਚੋਂ ਤਿੰਨ ਵਿਧਾਇਕਾਂ ਨੇ ਤਾਂ ਆਪਾਂ ਜਾਣਦੇ ਕਿ ਸਹੁੰ ਚੁੱਕ ਲਈ ਸੀਗੀ। ਆਮ ਆਦਮੀ ਪਾਰਟੀ ਵਾਲਿਆਂ ਨੇ ਜਿਹੜੇ ਜ਼ਿਮਨੀ ਚੋਣ 'ਚ ਜਿੱਤੇ ਆ, ਉਹਨਾਂ ਨੇ ਦੋ ਤਰੀਕ ਨੂੰ ਸਹੁੰ ਚੁੱਕ ਲਈ ਸੀ। ਕਾਲਾ ਢਿੱਲੋਂ ਜਿਹੜਾ ਕਿ ਕਾਂਗਰਸ ਦਾ ਵਿਧਾਇਕ ਬਣਿਆ ਤੇ ਬਰਨਾਲੇ ਤੋਂ, ਤੇ ਉਹਨੇ ਚੁੱਕਣੀ ਸੀ ਚਾਰ ਤਰੀਕ ਨੂੰ, ਯਾਨੀ ਕਿ ਲੰਘੇ ਕੱਲ੍ਹ। ਪਰ ਲੰਘੇ ਕੱਲ੍ਹ ਸਪੀਕਰ ਸਾਹਿਬ ਜਿਹੜੇ ਕੁਲਤਾਰ ਸਿੰਘ ਸੰਧਵਾਂ ਸਾਹਿਬ, ਉਹ ਕਿਸੇ ਰੁਝੇਵੇਂ ਦੇ ਵਿੱਚ ਹੋਣਗੇ, ਬਿਜ਼ੀ ਹੋ ਗਏ। ਹੁਣ ਉਹਨਾਂ ਨੂੰ ਨੌਂ ਤਰੀਕ ਦਿੱਤੀ ਗਈ ਆ, ਯਾਨੀ ਕਿ ਬਰਨਾਲੇ ਵਾਲੇ ਜਿਹੜੇ ਵਿਧਾਇਕ ਨੇ ਉਹ ਨੌਂ ਤਰੀਕ ਨੂੰ ਹੁਣ ਸਹੁੰ ਚੁੱਕਣਗੇ ਜੀ।
ਜੀ ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਮਿਹਰਬਾਨੀ ਜੀ, ਮਿਹਰਬਾਨੀ।